ਹੋਵੇਗੀ। ਸਤਿਗੁਰੂ ਕਹਿੰਦੇ ਸੁੱਖਾਂ ਵਿੱਚ ਜ਼ਿੰਦਗੀ ਲਿਆਉਣੀ ਹੈ ਤਾਂ ਸਿਮਰੋ, ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ। ਸਰੀਰ ਦੇ ਕਲ ਕਲੇਸ਼, ਸੁਖਮਨੀ ਸਾਹਿਬ ਦਾ ਪਾਠ ਕਦੇ ਧੀਰਜ ਨਾਲ ਕਰਿਆ ਕਰੋ ਬਹਿ ਕੇ, ਐਵੇਂ ਨਹੀਂ ਕਾਹਲੀ ਉਹ ਕਰਨਾ ਉਹ ਕਰਨਾ, ਕੰਮ ਤਾਂ ਹੁੰਦੇ ਹੀ ਰਹਿਣੇ। ਇਹ ਕੰਮ ਤੇ ਮੁੱਕਣੇ ਹੀ ਨਹੀਂ, ਭਾਵੇਂ ਲੱਖਾਂ ਸਾਲ ਉਮਰ ਹੋਵੇ ਤਾਂ ਨਹੀਂ ਮੁੱਕਣੇ। ਇਹ ਕੰਮ ਦਾ ਮਤਲਬ ਹੈ ਕੰਮ ਨੇ ਤਾਂ ਟੁੱਟ ਕੇ ਆਪਾਂ ਨੂੰ ਪੈਣਾ ਹੀ ਹੈ। ਮਾਇਆ ਉਹਨੇ ਤਾਂ ਕਹਿਣੇ ਪਾਠ ਕਰਨ ਨਹੀਂ ਦੇਣਾ ਇਹਨੂੰ। ਤੁਸੀਂ ਵੀ ਸਮਝਿਆ ਕਰੋ, ਇਹ ਕੋਈ ਖਾਸ ਗੱਲ ਨਹੀਂ ਹੁੰਦੀ। ਕੰਮ ਕੰਮ ਤਾਂ ਜੇ ਬਾਣੀ ਜ਼ਿਆਦਾ ਪੜ੍ਹੀ ਜਾਓ ਸਤਿਗੁਰੂ ਆਪੇ ਹੀ ਕਰਵਾ ਦਿੰਦੇ, ਮਹਾਰਾਜ ਆਪ ਸਹਾਈ ਹੋ ਜਾਂਦੇ ਨੇ ਵੀ ਸਿੱਖ ਪਾਠ ਕਰਦਾ, ਮੈਂ ਇਹਦਾ ਕੰਮ ਕਰਦਾ। ਮਹਾਰਾਜ ਕੀ ਕਹਿੰਦੇ? ਥਿਰ ਘਰ ਬੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਸ। ਥਿਰ ਘਰ ਦਾ ਮਤਲਬ ਸਾਧ ਸੰਗਤ ਥਿਰ ਘਰ, ਸਾਡਾ ਹਿਰਦਾ ਥਿਰ ਘਰ ਹੈ। ਮਨ ਨੂੰ ਬਾਹਰੋਂ ਮੋੜ ਕੇ ਅੰਦਰ ਬਿਠਾਓ। ਫੇਰ ਸੱਚਖੰਡ ਥਿਰ ਘਰ ਹੈ। ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰੂ ਗੋਬਿੰਦ, ਕਹੋ ਨਾਨਕ ਜਗਤ ਮੈਂ ਕਿਨ ਜਪਿਓ ਗੁਰਮੰਤ। ਇਸ ਕਰਕੇ ਸਿਮਰਨ ਕਰਿਆ ਕਰੋ। ਸੁਖਮਨੀ ਸਾਹਿਬ ਦਾ ਪਾਠ ਪੰਜ ਬਾਣੀਆਂ ਦੇ ਨਾਲ, ਰਹਿਰਾਸ, ਸੋਹਿਲਾ ਸਾਹਿਬ, ਰੱਖਿਆ ਦੇ ਸ਼ਬਦ। ਬਾਕੀ ਜਿਹੜੀ ਅੱਜ ਕੱਲ੍ਹ ਦੀਆਂ ਪ੍ਰੋਬਲਮ ਹੈ ਇਹਦੇ ਵਿੱਚ ਜ਼ਿਆਦਾਤਰ ਜਾਪ ਸਾਹਿਬ, ਗੋਬਿੰਦੇ ਮੁਕੰਦੇ ਦਾ ਅਭਿਆਸ, ਚੌਪਈ ਸਾਹਿਬ। ਇਸੇ ਪ੍ਰਕਾਰ ਸਾਰੀ ਸੰਗਤ ਕੁਝ ਸ਼ਬਦ ਖਾਸ ਹੋਏ ਥਿਰ ਕਰ ਬੈਸੋ, ਥੋੜ੍ਹਾ ਥੋੜ੍ਹਾ ਰੋਜ਼ ਕਰ ਲਿਆ ਕਰੋ, ਗਿਆਰਾਂ ਵਾਰੀ, ਇੱਕੀ ਵਾਰੀ। ਇਹ ਤਾਤੀ ਵਾਰ ਲੱਗੀ ਪਾਰ ਬ੍ਰਹਮ ਸਰਣਾਈ, ਇਹ ਜ਼ਰੂਰ ਕਰ ਲਿਆ ਕਰੋ। ਕਿਉਂ ਅੱਜ ਕੱਲ੍ਹ ਦੇ ਸਮੇਂ ਅਨੁਸਾਰ ਮੈਂ ਦੱਸ ਰਿਹਾ ਵੀ ਇਹ ਪ੍ਰੋਬਲਮ ਆ ਜਾਂਦੀ ਆ ਆਪਾਂ ਨੂੰ। ਇਹ ਥਿਰ ਕਰ ਬੈਸੋ ਹਰ ਜਨ ਪਿਆਰੇ ਸ਼ਬਦ ਹੈ, ਇਹਦੇ ਨਾਲ ਸਾਰੇ ਕੁਛ ਕੰਪਲੀਟ ਹੋ ਜਾਂਦਾ। ਕਰੀ ਜਾਓ, ਇਹਨੂੰ ਛੱਡੋ ਨਾ। ਜੋ ਤੁਸੀਂ ਚਾਹੁੰਦੇ ਹੋ ਲక్ష్ਮੀ, ਉਹ ਵੀ ਇਸੇ ਨਾਲ ਹੀ ਆ ਜਾਂਦੀ ਹੈ। ਹਾਲੇ ਤੁਹਾਨੂੰ ਇਹਨਾਂ ਦੇ ਅਰਥਾਂ ਦਾ ਨਾ ਪਤਾ, ਇਸ ਕਰਕੇ ਜੋ ਤੁਸੀਂ ਚਾਹੁੰਦੇ ਹੋ ਕੰਮ ਹੋ ਜਾਣ, ਉਹ ਵੀ ਹੋ ਜਾਂਦੇ। ਕੋਈ ਕੰਮ ਨਹੀਂ ਅੜਦਾ। ਸਾਰੇ ਮਹਾਂਪੁਰਖਾਂ ਨੇ ਸ਼ਬਦ ਸਵਾ ਸਵਾ ਲੱਖ ਕੀਤਾ। ਕਿਆ ਮਹਾਂਪੁਰਖ ਬਾਬਾ ਅਤਰ ਸਿੰਘ ਨੇ ਵੀ ਇਹ ਸ਼ਬਦ ਬਹੁਤ ਕੀਤਾ, ਔਰ ਬਾਬਾ ਰਾਮਪੁਰ ਖੇੜੇ ਵਾਲੇ ਨੇ ਸਵਾ ਲੱਖ ਕੀਤਾ। ਹਰੇਕ ਮਹਾਂਪੁਰਸ਼ ਇਹੀ ਸ਼ਬਦ ਮੈਨੂੰ ਕਹਿੰਦਾ, ਥਿਰ ਕਰ ਬੈਸੋ ਹਰਜਨ ਪਿਆਰੇ ਕਰੋ। ਰਾੜੇ ਵਾਲੇ ਮਹਾਂਪੁਰਖਾਂ ਨੇ ਸ਼ਬਦ ਚੌਦਾਂ ਚੌਦਾਂ ਘੰਟੇ ਪਾਣੀ 'ਚ ਖੜ ਕੇ ਕੀਤਾ ਹੈ, ਸਵਾ ਲੱਖ। ਫਿਰ ਦੇਖ ਲਓ ਕੀ ਕੁਛ ਬਣ ਗਿਆ ਉੱਥੇ। ਇਸ ਕਰਕੇ ਸਾਰੇ ਜਣੇ ਜਦ ਜਿਹੜੇ ਵਿਹਲੇ ਆ, ਜਿਹਨਾਂ ਕੋਲ ਕੰਮ ਨਹੀਂ, ਫਾਲਤੂ ਫਾਲਤੂ ਟਾਈਮ ਇੱਧਰ ਉੱਧਰ ਕਿਉਂ ਖਰਾਬ ਕਰਦੇ ਹੋ? ਉਹ ਇਹ ਕੜਾਹ ਪ੍ਰਸ਼ਾਦ ਦੀ ਰਸਤ ਰੱਖੋ, ਅਰਦਾਸ ਕਰੋ। ਜੇ ਸ਼ੁਰੂ ਕਰ ਲਓ ਨਾ ਕੰਮ, ਇੱਥੇ ਲੋਕ ਜੇ ਕੰਮ ਕਰਨਾ ਕਹਿੰਦੇ ਕਿੰਨੇ, ਕਈ ਕਹਿਣਗੇ ਮੈਂ ਚੌਦਾਂ ਘੰਟੇ ਕੰਮ ਕਰਦਾ। ਉਹ ਰਾੜੇ ਵਾਲਿਆਂ ਨੇ ਚੌਦਾਂ ਘੰਟੇ ਸ਼ਬਦ ਹੀ ਪੜ੍ਹਿਆ ਸੀ।
ਰਾੜਾ ਸਾਹਿਬ ਦਾ ਨਾਂ ਲੈ ਕੇ ਕੋਈ ਕਿਤੇ ਵੀ ਜੰਗਲ 'ਚ ਡੇਰਾ ਖੋਲ੍ਹਦੇ, ਉੱਥੇ ਮਾਇਆ ਵਰਨ ਲੱਗ ਜਾਂਦੀ। ਕਲੇਰ ਵਾਲਾ ਦਾ ਨਾਂ ਲੈ ਕੇ ਡੇਰਾ ਖੋਲ੍ਹਦੇ, ਕਿਉਂ ਵਰਦੀ ਹੈ? ਕਿਉਂਕਿ ਕਮਾਈ ਕੀਤੀ ਵੱਡਿਆਂ ਨੇ। ਇਸ ਕਰਕੇ ਤੁਸੀਂ ਵੀ ਸ਼ਬਦ ਦਾ ਅਭਿਆਸ ਵਿਹਲੇ ਬੈਠੇ ਤਾਂ ਕਰੋ। ਸਵਾ ਸਵਾ ਲੱਖ ਜੇ ਸ਼ਬਦ ਥਿਰ ਕਰ ਬੈਸੋ ਕਰ ਲਓ, ਅੱਗੇ ਪਿੱਛੇ ਜਹਾਜ਼ ਘੁੰਮਣਗੇ ਤੁਹਾਡੇ ਜਹਾਜ਼, ਗੱਡੀਆਂ ਛੱਡੋ, ਹਰੇਕ ਚੀਜ਼ ਤੁਹਾਡੇ ਪਿੱਛੇ ਪਿੱਛੇ ਘੁੰਮੂਗੀ, ਮਾਇਆ ਘੁੰਮੂਗੀ। ਲੋਕੀ ਕਹਿਣਗੇ ਦੱਸੋ ਜੀ ਕੀ ਹੁਕਮ ਹੈ, ਫੁਰਨਾ ਕਰੋਗੇ ਕੰਮ ਹੋ ਜਾਊਗਾ। ਐਡਾ ਜ਼ਬਰਦਸਤ ਸ਼ਬਦ ਹੈ ਥਿਰ ਕਰ ਬੈਸੋ ਹਰ ਜਨ ਪਿਆਰੇ, ਮਿਹਨਤ ਕਰਕੇ ਦੇਖ ਲਓ। ਲਾ ਦੋ ਰਾਤਾਂ ਬੈਠ ਬੈਠ ਕੇ, ਕੰਮ ਨਹੀਂ ਮਿਲਿਆ, ਲਾਓ ਤਾਂ ਨਾ ਵੀਹਵੇਂ ਦਿਨ ਫੋਨ ਆਉਣ ਲੱਗ ਜਾਣ, ਸਾਡੇ ਆ ਜਾ ਸਾਡੇ ਆ ਜਾ। ਪਰ ਫੇਰ ਮੁੜ ਕੇ ਪੂਰਾ ਕਰਨਾ ਸਵਾ ਲੱਖ। ਇਹ ਕਰਵਾਈਆਂ ਹੋਈਆਂ ਚੀਜ਼ਾਂ ਨੇ, ਜੇ ਕਰ ਲਓ ਨਾ ਤੇ ਬਸ ਥੋੜੇ ਦਿਨਾਂ ਬਾਅਦ ਹੀ ਕੰਮ ਨੇ ਸੱਦੇ ਆਉਣ ਲੱਗ ਜਾਂਦੇ ਨੇ। ਇਸ ਕਰਕੇ ਬਾਣੀ ਤੇ ਯਕੀਨ ਕਰੋ, ਰੋਜੀ ਰੋਟੀ ਦਾ ਮਾਲਕ ਗੁਰੂ ਗ੍ਰੰਥ ਸਾਹਿਬ ਹੈ। ਇਹ ਕਈ ਵਾਰ ਚੀਜ਼ ਦੀ ਸਮਝ ਲੱਗਦੀ, ਕਈ ਵਾਰ ਆਪਾਂ ਨੂੰ ਗੁਰੂ ਗ੍ਰੰਥ ਸਾਹਿਬ ਬਾਰੇ ਤੁਹਾਨੂੰ ਨੌਲੇਜ ਨਹੀਂ ਹੈ। ਤੁਸੀਂ ਬੰਦੇ ਨੂੰ ਵੱਡਾ ਮੰਨਦੇ ਹੋ, ਕਿਸੇ ਨੂੰ ਉਹਨੂੰ ਵੱਡਾ ਮੰਨਦੇ ਹੋ, ਕਿਸੇ ਨੂੰ ਉਹਨੂੰ ਵੱਡਾ ਮੰਨਦੇ ਹੋ। ਮਹਾਰਾਜ ਵੱਡੇ ਹੈ ਸਭ ਤੋਂ। ਇਸ ਕਰਕੇ ਸਤਿਗੁਰੂ ਵੱਲ ਧਿਆਨ ਦਿਓ। ਮਹਾਰਾਜ ਦੀ ਦਾਸੀ ਹੈ ਮਾਇਆ, ਮਹਾਰਾਜ ਦੇ ਦਾਸੀ ਸਭ ਸੰਸਾਰ ਦਾਸ। ਸਤਿਗੁਰੂ ਮਹਾਰਾਜ ਵੱਡੇ ਨੇ, ਮਹਾਰਾਜ ਤੇ ਯਕੀਨ ਕਰੋ। ਆਨੰਦ ਸਾਹਿਬ ਕਿਹਾ ਸੁਣੋ, ਆਨੰਦ ਸੁਣੋ ਵਡਭਾਗੀਓ, ਸਗਲ ਮਨੋਰਥ ਪੂਰੇ। ਤਾਂ ਆਨੰਦ ਸਾਹਿਬ ਦੇ ਪਾਠ ਕਰਕੇ ਦੇਖ ਲਓ। ਮੈਂ ਸਾਰੇ ਪ੍ਰੈਕਟੀਕਲ ਕੀਤੇ ਹੋਏ ਆ, ਇਸੇ ਕਰਕੇ ਤੁਹਾਨੂੰ ਦੱਸਦਾ। ਕਿਉਂ ਸਾਡੀ ਲਾਈਨ ਹੀ ਇਹ, ਜਦ ਅਸੀਂ ਵਿਹਲੇ ਬਹਿਣਾ, ਅਸੀਂ ਵਿਹਲੇ ਥੋੜ੍ਹੀ ਬਹਿਣਾ, ਫਿਰ ਘਰੇ ਬੈਠੇ ਪਾਠ ਕਰੀ ਜਾਂਦਾ। ਕਿਤੇ ਪਹਿਲਾਂ ਆਹ ਪਾਠ ਦਾ ਤਜਰਬਾ ਕਰ, ਫਿਰ ਦੂਜੇ ਦਾ ਕਰ। ਆਨੰਦ ਸਾਹਿਬ ਦੇ ਪੰਜ ਪਾਠ ਸਿਰਫ ਕਰ ਦੋ, ਸਾਰਾ ਦਿਨ ਐ ਸਰੂਰ ਚੜਿਆ ਰਹੋ, ਮਸਤ ਹੀ ਰਹਿੰਦਾ ਬੰਦਾ ਬਸ। ਇੰਨੀ ਮਸਤੀ ਆਨੰਦ ਸਾਹਿਬ 'ਚ, ਭਾਵੇਂ ਘਰੇ ਕੁਛ ਵੀ ਨਾ ਹੋਵੇ ਤਾਂ ਵੀ ਬੰਦਾ ਮਸਤ ਹੀ ਰਹਿੰਦਾ, ਬਸ ਆਨੰਦ ਹੀ ਹੋ ਜਾਂਦਾ। ਪਰ ਤੁਸੀਂ ਕਰਦੇ ਨਹੀਂ, ਕੋਈ ਬਾਣੀ ਪੜ੍ਹਦੇ ਨਹੀਂ, ਇਸੇ ਕਰਕੇ ਤੁਹਾਨੂੰ ਉਹ ਚੀਜ਼ਾਂ ਮਿਲਦੀਆਂ ਨਹੀਂ। ਸਾਰੇ ਜਾਣੇ ਪਿਆਰ ਨਾਲ ਹੁਣ ਆਨੰਦ ਸਾਹਿਬ ਪੜ੍ਹਨਾ ਹੈ ਤੇ ਸੁਣਨਾ ਹੈ ਤੇ ਅਰਥਾਂ ਦੀ ਵਿਚਾਰ ਵੀ ਕਰਨੀ ਹੈ। ਰਾਮਕਲੀ ਮਹੱਲਾ।